ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਵਧੀਆ ਕੰਮ ਦੀ ਵੀਡੀਓ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਕੋਈ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਦੋਸਤੋ, ਅੱਜ ਬੜੀ ਇੱਕ ਖਾਸ ਵੀਡੀਓ ਲੈ ਕੇ ਆਇਆ, ਬੜੇ ਕੰਮ ਦੀ ਵੀਡੀਓ ਆ ਉਹਨਾਂ ਲਈ ਜਿਹੜੇ ਮੇਰੇ ਵੀਰ, ਭੈਣ, ਦੋਸਤ ਹਨਾ ਆਪਣੇ YouTube ਤੇ ਕੰਮ ਕਰਦੇ ਨੇ ਹਨਾ ਜੀ। ਦੋਸਤੋ, ਤੁਸੀਂ ਥੰਬਨੇਲ ਤੇ ਪੜ੍ਹਿਆ ਹੀ ਹੋਣਾ ਵੀ ਲਿਖਿਆ ਹੋਇਆ ਵੀ ਮੈਂ ਇੱਕ ਵੀਹ ਸਕਿੰਟ ਦੀ ਵੀਡੀਓ ਬਣਾਈ ਤੇ ਉਹ ਤੋਂ ਮੈਂ ਦਸ ਦਿਨਾਂ ਦੇ ਵਿੱਚ ਪੰਦਰਾਂ ਹਜ਼ਾਰ ਰੁਪਇਆ ਕਮਾਇਆ ਹਨਾ। ਤੇ ਹੁਣ ਕਈ ਬੰਦੇ ਸੋਚਦੇ ਹੋਣਗੇ ਯਾਰ ਵੀਹ ਸਕਿੰਟ ਦੀ ਵੀਡੀਓ ਬਣਾ ਕੇ ਹਨਾ, ਇੱਕ ਸ਼ਾਰਟ ਜਿੱਦਾਂ ਹੁੰਦਾ ਸ਼ਾਰਟ ਟਾਈਪ ਵੀਡੀਓ ਬਣਾ ਕੇ ਤੇ ਦਸ ਦਿਨਾਂ 'ਚ ਪੰਦਰਾਂ ਹਜ਼ਾਰ ਰੁਪਇਆ ਕਿੱਦਾਂ ਕਮਾਇਆ ਜਾ ਸਕਦਾ। ਸੋ ਦੋਸਤੋ, ਇਹਨੂੰ ਇੱਕ ਟ੍ਰਿਕ ਕਹਿ ਲਓ ਜਾਂ ਲੱਕ ਕਹਿ ਲਓ, ਜੋ ਵੀ ਮਰਜ਼ੀ ਕਹਿ ਲਓ ਹਨਾ, ਇਹ ਤੁਸੀਂ ਵੀ ਕਰ ਸਕਦੇ, ਤੁਹਾਡੇ ਨਾਲ ਵੀ ਇਹ ਚੀਜ਼ ਹੋ ਸਕਦੀ ਹੈ, ਤੁਸੀਂ ਵੀ ਇੰਨੇ ਪੈਸੇ ਜਾਂ ਇਸ ਤੋਂ ਜ਼ਿਆਦਾ ਵੀ ਕਮਾ ਸਕਦੇ ਹੋ। ਉਹ ਕਿੱਦਾਂ? ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਬਣੇ ਰਹੋ, ਮੈਂ ਕੱਲੀ ਕੱਲੀ ਚੀਜ਼ ਦੱਸੂ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਕੀ ਚੀਜ਼ ਕੀਤੀ, ਠੀਕ ਹੈ ਜੀ। ਦੋਸਤੋ, ਜਿਹੜਾ ਮੇਰਾ ਇਹ ਚੈਨਲ ਆ ਨਾ, ਇੱਥੇ ਮੈਂ ਮੋਟੀਵੇਸ਼ਨਲ ਤੇ ਲਾਈਫ ਨਾਲ ਰਿਲੇਟਡ ਜ਼ਿਆਦਾਤਰ ਵੀਡੀਓਜ਼ ਪਾਉਣਾ ਹਨਾ। ਤੇ ਮੈਨੂੰ ਕਿਸੇ ਪਰਸਨ ਦਾ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹੂੰਗਾ ਵੀ ਜਿਹੜਾ ਤੁਸੀਂ ਕੰਟੈਂਟ ਪਾਉਂਦੇ ਹੋ ਕੋਈ ਵੀ ਹਨਾ, ਉਹਦੇ ਵਿੱਚ ਜਿਹੜਾ ਤੁਹਾਡਾ ਕਮੈਂਟ ਸੈਕਸ਼ਨ ਹੁੰਦਾ ਹੈ ਨਾ, ਕਈ ਬੰਦੇ ਉਹਨੂੰ ਆਫ ਕਰ ਦਿੰਦੇ ਆ, ਉਹਨੂੰ ਆਫ ਨਾ ਕਰਕੇ ਰੱਖਿਆ ਕਰੋ, ਔਨ ਰੱਖਿਆ ਕਰੋ। ਜੋ ਵੀ ਨੈਗੇਟਿਵ ਪੋਜ਼ਿਟਿਵ ਕਮੈਂਟ ਆਉਂਦੇ ਆ ਹਨਾ, ਉਹ ਜ਼ਰੂਰੀ ਹੁੰਦੇ ਆ ਪੜ੍ਹਨੇ, ਠੀਕ ਹੈ ਜੀ। ਮੇਰਾ ਵੀ ਮੈਂ ਵੀ ਕਦੇ ਕਮੈਂਟਸ ਆਫ ਨਹੀਂ ਕੀਤੇ ਹੈਗੇ। ਸੋ ਮੈਨੂੰ ਇੱਕ ਕਿਸੇ ਪਰਸਨ ਦਾ ਪੰਜਾਬ ਤੋਂ ਹੀ ਕਮੈਂਟ ਆਇਆ ਕਿ ਵੀ ਸਾਡਾ ਕੋਈ ਪ੍ਰੋਡਕਟ ਆ ਹਨਾ, ਵੀ ਛੋਟਾ ਜਿਹਾ ਅਸੀਂ ਇੱਕ ਪ੍ਰੋਡਕਟ ਲਾਂਚ ਕੀਤਾ ਨਾ, ਲੋਕਲੀ ਸੀਗਾ ਨਾ ਉਹ ਬ੍ਰਾਂਡ, ਤੇ ਅਸੀਂ ਉਹਦੀ ਪ੍ਰਮੋਸ਼ਨ ਕਰਵਾਉਣੀ ਚਾਹੁੰਦੇ ਹਾਂ ਤੁਹਾਡੇ ਤੋਂ ਹਨਾ। ਸੋ ਮੈਂ ਉਹਨਾਂ ਨਾਲ ਫਿਰ ਫੋਨ, ਉਹਨਾਂ ਨੇ ਆਪਣਾ ਕੰਟੈਕਟ ਨੰਬਰ ਵੀ ਮੇਰੇ ਨਾਲ ਸ਼ੇਅਰ ਕੀਤਾ ਸੀ, ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਤੇ ਸਿੱਧਾ ਮੈਂ ਉਹਨਾਂ ਨੂੰ ਕਿਹਾ ਜੀ ਦੇਖੋ ਵੀ ਮੇਰਾ ਜਿਹੜਾ ਚੈਨਲ ਆ ਉਹ ਹੈਗਾ ਮੋਟੀਵੇਸ਼ਨਲ, ਵੀ ਮੈਂ ਇੱਥੇ ਕਿਸੇ ਪ੍ਰੋਡਕਟ ਦੀ ਨਹੀਂ ਐਡ ਕਰ ਸਕਦਾ ਹਨਾ, ਵੀ ਇਸ ਤੋਂ ਬਿਨਾਂ ਮੇਰਾ ਇੰਸਟਾਗ੍ਰਾਮ ਪੇਜ ਦੇ ਉੱਤੇ ਇੱਕ ਹੈਗਾ ਚੈਨਲ ਹੈਗਾ, ਪੇਜ ਬਣਾਇਆ ਹੋਇਆ ਇੰਸਟਾਗ੍ਰਾਮ ਦਾ, ਵੀ ਮੈਂ ਉੱਥੇ ਤੁਹਾਡੀ ਪ੍ਰਮੋਸ਼ਨ ਕਰ ਸਕਦਾ। ਚਲੋ ਉਹਨਾਂ ਨੇ ਉਹ ਮੇਰਾ ਲਿੰਕ ਲਿਆ, ਆਪਣੇ ਮੇਰੇ ਚੈਨਲ ਦਾ ਦੇਖਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਠੀਕ ਆ, ਸਾਨੂੰ ਮਨਜ਼ੂਰ ਆ। ਫਿਰ ਸਾਡੇ ਦੋਹਾਂ ਵਿੱਚ ਇੱਕ ਡੀਲ ਹੋਈ ਹਨਾ। ਉਹ ਡੀਲ ਕੀ ਹੋਈ, ਯਾਨੀ ਕਿ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇੱਕ ਦਿਨ ਦਾ ਦੋ ਸੌ ਰੁਪਏ ਲਊਂਗਾ ਤੁਹਾਡੀ ਐਡ ਕਰਨ ਦਾ, ਠੀਕ ਹੈ ਜੀ। ਤੇ ਉਹ ਕਹਿੰਦੇ ਸਾਨੂੰ ਐਡ ਬਣਾ ਕੇ ਭੇਜੋ। ਮੈਂ ਐਡ ਬਣਾ ਕੇ ਉਹਨਾਂ ਨੂੰ ਭੇਜਤੀ ਉਹਨਾਂ ਦੇ ਪ੍ਰੋਡਕਟ ਦੀ ਤੇ ਉਹਨਾਂ ਨੂੰ ਐਡ ਪਸੰਦ ਆ ਗਈ ਤੇ ਉਹ ਵੀਹ ਤੋਂ ਇੱਕੀ ਸਕਿੰਟ ਦੀ ਸਿਰਫ ਐਡ ਸੀਗੀ ਹਨਾ। ਤੇ ਡੀਲ ਮੈਂ ਉਹਨਾਂ ਨੂੰ ਕਿਹਾ ਸੀ ਵੀ ਦੋ ਸੌ ਰੁਪਇਆ ਪਰ ਡੇ ਲਊਂਗਾ, ਵੀ ਜਿੰਨੇ ਦਿਨ ਦੀ ਤੁਸੀਂ ਐਡ ਲਗਵਾਓਗੇ ਉਹਦੇ ਹਿਸਾਬ ਨਾਲ ਪਰ ਡੇ ਨਾਲ ਦੋ ਸੌ ਰੁਪਇਆ ਲਊਂਗਾ। ਤੇ ਪਰ ਦੋ ਸੌ 'ਚ ਤਾਂ ਸਾਡੀ ਡੀਲ ਨਹੀਂ ਹੋਈ। ਹਾਲਾਂਕਿ ਜਦੋਂ ਜੋ ਕੁਛ ਉਹਨਾਂ ਨੇ ਤੇ ਕੁਛ ਮੈਂ, ਅਸੀਂ ਡਿਸਾਈਡ ਕੀਤਾ ਕਿ ਚਲੋ ਸੌ ਰੁਪਏ ਦੇ ਵਿੱਚ ਸਾਡੀ ਡੀਲ ਹੋ ਗਈ ਇੱਕ ਦਿਨ ਨੂੰ ਲੈ ਕੇ। ਤੇ ਉਹਨਾਂ ਨੇ ਮੈਨੂੰ ਦਸ ਦਿਨ ਦੀ ਪੇਮੈਂਟ ਮੇਰੇ ਅਕਾਊਂਟ ਦੇ ਵਿੱਚ ਪਾਤੀ, ਜਾਣੀ ਕਿ ਹਜ਼ਾਰ ਰੁਪਇਆ ਮੈਨੂੰ ਪਾਤਾ ਵੀ ਤੁਸੀਂ ਇਸ ਐਡ ਨੂੰ ਆਪਣੇ ਉਸ ਚੈਨਲ ਤੇ ਚਲਾ ਦਿਓ, ਇੰਸਟਾਗ੍ਰਾਮ ਵਾਲੇ ਪੇਜ ਤੇ। ਤੇ ਚਲੋ ਮੈਂ ਉਹੋ ਜਿਹੀ ਉਸ ਇੰਸਟਾਗ੍ਰਾਮ ਤੇ ਪਾਤਾ, ਉਹ ਬਾਈ ਲੱਕ ਕਹਿ ਲਓ ਜਾਂ ਜਿੱਦਾਂ ਕਹਿ ਲਓ, ਉਹ ਵੀਡੀਓ ਵਾਇਰਲ ਹੋ ਗਈ ਹਨਾ। ਤੇ ਸੱਤ ਕੁ ਦਿਨਾਂ ਦੇ ਵਿੱਚ ਹੀ ਉਹਦੇ ਵਿੱਚ ਤਿੰਨ ਸਵਾ ਤਿੰਨ ਲੱਖ ਵਿਊ ਹੋ ਗਿਆ ਤੇ ਸ਼ੇਅਰ ਵੀ ਕਾਫੀ ਜ਼ਿਆਦਾ ਹੋਏ। ਤੇ ਉਹਦਾ ਇੰਨਾ ਕੁ ਬੈਨੀਫਿਟ ਉਹਨਾਂ ਨੂੰ ਹੋਇਆ ਜਿਨ੍ਹਾਂ ਦਾ ਉਹ ਪ੍ਰੋਡਕਟ ਸੀਗਾ, ਕਾਫੀ ਕਸਟਮਰ ਉਹ ਪ੍ਰੋਡਕਟ ਲੈਣ ਲਈ ਉਸ ਸ਼ੋਪ ਤੇ ਉਸ ਵੀਡੀਓ ਦੇ ਥਰੂ ਗਏ ਹਨਾ। ਹਜੇ ਦਸ ਦਿਨ ਹੋਏ ਨਹੀਂ ਸੀ ਪੂਰੇ ਤੇ ਅੱਠ ਅੱਠਵੇਂ ਦਿਨ ਹੀ ਮੈਨੂੰ, ਅੱਠਵੇਂ ਨੌਵੇਂ ਦਿਨ ਉਹਨਾਂ ਦਾ ਫਿਰ ਕਾਲ ਆ ਗਈ ਉਹ ਕਹਿੰਦੇ ਜੀ ਵੀ ਤੁਹਾਡਾ ਜਿਹੜਾ ਉਹ ਚੈਨਲ ਤੇ ਸਾਡੀ ਜਿਹੜੀ ਐਡ ਲੱਗੀ ਹੋਈ ਆ, ਉਹ ਵਧੀਆ ਰਿਸਪੌਂਸ ਦੇ ਰਹੀ ਹੈ, ਵੀ ਅਸੀਂ ਐਡ ਨੂੰ ਵਧਾਉਣਾ ਚਾਹੁੰਦੇ ਹਾਂ। ਫਿਰ ਸਾਡੇ ਵਿੱਚ ਇੱਕ ਹੋਰ ਡੀਲ ਹੋਈ। ਉਸ ਡੀਲ ਦੇ ਵਿੱਚ ਲਗਭਗ ਪੰਦਰਾਂ ਸੋਲਾਂ ਹਜ਼ਾਰ ਦੀ ਮੈਂ ਡੀਲ ਕੀਤੀ ਤੇ ਉਹ 'ਚ ਇਹ ਨਹੀਂ ਦੱਸੂਗਾ ਮੈਂ ਕਿੰਨੀ ਦੇਰ ਦੀ ਕੀਤੀ ਹੈ, ਪਰ ਪੰਦਰਾਂ ਸੋਲਾਂ ਹਜ਼ਾਰ ਦੀ ਸਾਡੀ ਡੀਲ ਹੋਈ ਆ। ਸੋ ਇੱਥੇ ਮੈਂ ਇਹ ਕਹਿਣਾ ਚਾਹੂੰਗਾ ਕਿ ਦੇਖੋ, ਵੀਹ ਸਕਿੰਟ ਦੀ ਇੱਕ ਵੀਡੀਓ ਬਣਾ ਕੇ ਮੈਂ ਆਪਣੇ ਪੇਜ ਤੇ ਪਾਈ ਸੀਗੀ। ਸੋ ਇਸ ਤਰ੍ਹਾਂ ਤੁਸੀਂ ਉਹ ਸਿਰਫ ਇੱਕ ਪੋਸੀਬਲ ਹੋਇਆ ਕਮੈਂਟਸ ਔਨ ਰੱਖਣ ਦੇ ਕਰਕੇ, ਹਨਾ। ਜੇ ਮੈਂ ਕਮੈਂਟਸ ਆਫ ਕਰਦਾ ਤਾਂ ਮੈਨੂੰ ਉਹ ਚੀਜ਼ ਜਾਂ ਹਨਾ ਮੈਨੂੰ ਕੋਈ ਉਹਨਾਂ ਦਾ ਮੈਸੇਜ ਨਹੀਂ ਆਉਣਾ ਸੀਗਾ, ਕੁਝ ਨਹੀਂ ਹੋਣਾ ਸੀਗਾ। ਸੋ ਮੈਂ ਕਹਿੰਦਾ ਵੀ ਤੁਸੀਂ ਵੀ ਜੇ ਕੋਈ ਕੰਟੈਂਟ ਪਾਉਂਦੇ ਹੋ ਹਨਾ, ਤੇ ਤੁਹਾਡੇ ਵੀ ਹਨਾ ਵਧੀਆ ਸਬਸਕ੍ਰਾਈਬਰ, ਤੁਹਾਨੂੰ ਵੀ ਇਦਾਂ ਦਾ ਕੋਈ ਮੈਸੇਜ ਆ ਸਕਦਾ ਵੀ ਹਨਾ ਸਾਡੀ ਕੋਈ ਸਾਡਾ ਕੋਈ ਬ੍ਰਾਂਡ ਆ, ਛੋਟਾ ਲੋਕਲ ਆ ਜਾਂ ਵੱਡਾ, ਕੋਈ ਵੀ ਹੋ ਸਕਦਾ ਹਨਾ। ਜੇ ਜਿੱਦਾਂ ਹੁਣ ਮੇਰਾ ਲੋਕਲ ਬ੍ਰਾਂਡ ਸੀ ਜਿਹਦੀ ਮੈਂ ਐਡ ਕੀਤੀ ਹਨਾ, ਉਹਦਾ ਰੈਵਨਿਊ ਜੋ ਮੈਨੂੰ ਬਣਿਆ ਹਨਾ ਉਹਨਾਂ ਦੇ ਥਰੂ ਠੀਕ ਠਾਕ ਸੀਗਾ ਹਨਾ। ਤੇ ਇਸ ਤਰ੍ਹਾਂ ਕਈ ਵਾਰ ਕਿਸੇ ਵੱਡੇ ਬ੍ਰਾਂਡ ਦੀ ਵੀ ਤੁਹਾਨੂੰ ਪ੍ਰਮੋਸ਼ਨ ਆ ਸਕਦੀ ਹੈ। ਸੋ ਕੋਸ਼ਿਸ਼ ਕਰੋ ਜਿਹੜੇ ਕਮੈਂਟ ਸੈਕਸ਼ਨ ਹੁੰਦਾ ਉਹਨੂੰ ਔਨ ਰੱਖਿਆ ਕਰੋ ਤੇ ਤੁਸੀਂ ਵੀ ਇਸ ਚੀਜ਼ ਦਾ ਲਾਭ ਉਠਾ ਸਕਦੇ ਹੋ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।